ਹਾਂਜੀ ਦੋਸਤੋ, ਅੱਜ ਰਾਤ ਅਸੀਂ ਮਤਲਬ ਰਿਸ਼ੀਕੇਸ਼ ਇਸ ਸਥਾਨ 'ਤੇ ਰਹੇ ਤੇ ਤੁਹਾਨੂੰ ਸਾਰਾ ਇਹ ਕਮਰਾ ਦਿਖਾ ਦੇਣਗੇ। ਸਟਾਰਟਿੰਗ ਵੀ ਅਸੀਂ ਮਤਲਬ ਕਿ ਆਹ ਕਮਰੇ 'ਚ ਰਹੇ ਸੀ। ਸਾਰਾ ਨਹਾਉਣ ਧੋਣ ਨੂੰ ਸਾਰਾ ਵਧੀਆ ਸੀ, ਵਧੀਆ ਸੀ। ਉਹਦੇ ਵਿੱਚ ਲੈਟਰਨ ਬਾਥਰੂਮ ਪੂਰਾ ਸਾਫ਼ ਸੀ, ਠੀਕ ਹੈ ਬਾਈ ਜੀ। ਲੈਟਰਨ ਬਾਥਰੂਮ ਸ਼ੀਸ਼ਾ ਦੀ, ਕੱਪੜੇ ਬਦਲਣ ਨੂੰ ਮਤਲਬ ਕਿ ਹੈਗਾ ਜੀ ਸ਼ੀਸ਼ਾ ਵੀ, ਆਪਣੇ ਪੱਗ ਬੰਨ੍ਹਣ ਨੂੰ ਜੇ ਚਾਹੀਦੀ ਨਾ ਵੀ। ਉੱਥੋਂ ਰਿਸ਼ੀ ਮਤਲਬ ਆਪਣੇ ਰਿਸ਼ੀਕੇਸ਼ ਆ ਕੇ ਜੇ ਤੁਸੀਂ ਨੇ ਏ ਸੀ ਕਮਰਾ ਲੈਣਾ ਗਾ, ਉਸ ਹਿਸਾਬ ਨਾਲ ਰੇਟ ਬਣ ਜਾਂਦਾ ਗਾ। ਜੇ ਏ ਸੀ ਵਾਲਾ ਦੋ ਹਜ਼ਾਰ ਦਾ ਪੈਂਦਾ ਅਤੇ ਬਿਨਾਂ ਏ ਸੀ ਤੋਂ ਪੰਦਰਾਂ ਕੁ ਸੌ ਦਾ। ਬਾਕੀ ਤੁਹਾਨੂੰ ਮੈਂ ਫਰੰਟ ਕੈਮਰੇ ਨਾਲ ਦਿਖਾ ਦੇਣਾ ਵੀ ਕਿੱਦਾਂ ਦਾ ਮਤਲਬ ਮਾਹੌਲ ਸੀ ਕਮਰੇ ਦਾ। ਮੇਰੇ ਨਾਲ ਦੇ ਚਲੇ ਗਏ, ਮੈਂ ਇਕੱਲਾ ਰਹਿ ਗਿਆ। ਉਹ ਮੇਰੇ ਨਾਲ ਦੇ ਮਤਲਬ ਕਿ ਇੱਥੇ ਅਸੀਂ ਨੇ ਜਿਹੜੀ ਗੱਡੀ ਬੁੱਕ ਕਰਾਈ ਹੈਗੀ ਅੱਠ ਸੌ ਰੁਪਏ ਸਵਾਰੀ ਦੇ ਹਿਸਾਬ ਨਾਲ ਸਿਰਫ ਗੋਬਿੰਦ ਘਾਟ ਤੱਕ ਦਾ, ਉਸ ਨੂੰ ਸਫ਼ਰ ਦਿਖਾ ਦਿੰਦੇ, ਇਸ ਬਲੌਗ ਰਾਹੀਂ ਦਿਖਾਵਾਂਗੇ ਅਤੇ ਬਲੌਗ ਦੇ ਐਂਡ ਤੱਕ ਬਣੇ ਰਹੋ। ਅਤੇ ਤੁਹਾਨੂੰ ਮੈਂ ਆਹ ਕਮਰੇ ਦਾ ਵਿਊ ਦਿਖਾ ਦਾਂ ਅਤੇ ਦੁਬਾਰਾ ਤੁਹਾਨੂੰ ਬਾਹਰ ਦਾ ਵਿਊ ਦਿਖਾ ਦੂੰਗਾ। ਓਕੇ ਬਾਈ ਜੀ। ਤੋ ਹਾਂਜੀ ਦੋਸਤੋ, ਆਹ ਕਮਰੇ ਵਿੱਚ ਰਹੇ ਤੇ ਸੀ, ਦੋ ਬੈੱਡ ਨੇ ਇਸ ਵਿੱਚ, ਗੱਦੇ ਨੇ, ਠੀਕ ਆ ਬਾਈ ਜੀ। ਜੇ ਕਿਸੇ ਨੂੰ ਕੰਬਲ ਲੈਣਾ, ਕੰਬਲ ਦੀ ਸਹੂਲਤ, ਸਾਰਾ ਕੁਛ ਹੈ। ਏ ਸੀ ਵਿਦਆਊਟ ਏ ਸੀ ਵਾਲਾ ਕਮਰਾ ਗਾ ਇਹ। ਦੇਖੋ ਵੀਰ, ਮਤਲਬ ਕਿ ਵਿਦਆਊਟ ਵਾਲਾ ਕਹਤਾ, ਉਹ ਏ ਸੀ ਵਾਲਾ। ਮਤਲਬ ਕਿ ਨਹਾਉਣ ਵਾਸਤੇ ਲੈਟਰਨ ਬਾਥਰੂਮ ਕਲੀਨ ਆ ਪੂਰਾ। ਅਤੇ ਬਾਹਰ ਦਾ ਮਾਹੌਲ ਇੱਦਾਂ ਦਾ, ਇਹਦੇ ਵਿੱਚ ਪੂਰਾ ਸਾਰਾ ਵਿਊ ਦਿੰਦਾ ਗਾ ਬਾਹਰ ਦਾ। ਦੇਖੋ ਬਾਈ, ਪੂਰਾ ਘੈਂਟ ਗੱਲਬਾਤ ਆ ਸ਼ੇਰਾ, ਪੂਰਾ ਸੋਹਣਾ ਮੌਸਮ ਆ ਸਵੇਰੇ ਸਵੇਰੇ। ਬਾਕੀ ਮੈਂ ਬਾਈ ਤੁਹਾਨੂੰ ਟਰੈਵਲਿੰਗ 'ਚ ਦਿਖਾਊਂਗਾ, ਕਿਉਂਕਿ ਮੇਰੇ ਨਾਲ ਦੇ ਮੈਨੂੰ ਗਾਲਾਂ ਕੱਢੀਆਂ ਦੇ ਨੇ ਥੋੜ੍ਹਾ, ਮੈਂ ਇਕੱਲੇ ਹੀ ਰਹਿ ਗਿਆ, ਉਹ ਸਾਰੇ ਨਹਾ ਕੇ ਉੱਥੇ ਉਡੀਕੀ ਜਾਂਦੇ ਮੈਨੂੰ। ਓਕੇ ਬਾਈ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਥਾਂ 'ਤੇ। ਗੁਰਦੁਆਰਾ ਸ੍ਰੀ ਹੇਮਕੁੰਟ ਰਿਸ਼ੀਕੇਸ਼ ਸਾਹਿਬ ਜੀ ਤੋਂ, ਰਿਸ਼ੀਕੇਸ਼ ਤੋਂ ਆਪਾਂ ਅੱਗੇ ਗੋਬਿੰਦ ਧਾਮ ਤੋਂ ਜਾ ਰਹੇ ਹਾਂ, ਗੋਬਿੰਦ ਘਾਟ ਤੱਕ। ਦੇਖਦੇ ਹੋ ਵੀਡੀਓ ਰਾਹੀਂ ਤੇ ਬਲੌਗ ਰਾਹੀਂ ਬਣੇ ਰਹੋ। ਅੱਗੇ ਬਾਕੀ ਤੁਹਾਨੂੰ ਸਫ਼ਰ ਦਾ ਆਪਾਂ ਆਸ ਬਲੌਗ ਰਾਹੀਂ ਦਿਖਾ ਦਾਂਗੇ ਵੀ ਕਿੰਨਾ ਟਾਈਮ ਲੱਗਦਾ ਤੇ ਕਿੰਨਾ ਕੁ ਸਮੇਂ ਟਾਈਮ ਪਹੁੰਚਦੇ ਹਾਂ। ਇਸ ਟਾਈਮ ਸਵੇਰੇ ਸਾਢੇ ਪੰਜ ਦਾ ਟਾਈਮ ਆ, ਪੌਣੇ ਛੇ ਦਾ। ਟਰੈਵਲਿੰਗ ਕੋਲੇ ਪਹੁੰਚ ਜਾਏ, ਗੱਡੀ ਕੋਲ। ਇਸ ਟਾਈਮ ਅਸੀਂ ਮੈਂ ਗੱਡੀ ਕੋਲੇ ਜਾ ਰਿਹਾ ਬਾਈ, ਮੇਰੇ ਨਾਲ ਦੇ ਗਾਲਾਂ ਕੱਢੀ ਜਾਂਦੇ ਨੇ, ਲੇਟ ਹੋ ਗਿਆ ਮੈਂ। ਤੁਹਾਨੂੰ ਦਿਖਾਉਣਾ ਬਾਕੀ ਪਹੁੰਚ ਗਏ। ਇਹ ਪੰਪ ਸਾਹਮਣੇ ਗੁਰਦੁਆਰਾ ਗਾ ਰਿਸ਼ੀਕੇਸ਼। ਹਾਂਜੀ ਬਾਈ, ਮਤਲਬ ਇੱਥੋਂ ਆਪਾਂ ਬੁੱਕ ਕਰਵਾਇਆ ਸੀ ਨਾ ਕੱਲ੍ਹ, ਅੱਜ ਇਸ ਸਥਾਨ ਤੋਂ ਬੁੱਕ ਕਰਵਾਇਆ।
ਇਸ ਤੋਂ ਬਾਅਦ ਆਪਾਂ ਹੁਣ ਆਪਣੀ ਜਿਹੜੀ ਆਪਣੀ ਵੈਗਨ ਬੁੱਕ ਕਰਾਈ ਆ ਟਰੈਵਲਿੰਗ, ਇੱਕ ਮਿੰਟ ਬਾਈ, ਟਰੈਵਲਿੰਗ ਬੁੱਕ ਕਰਵਾਈ ਆ, ਉੱਥੇ ਚੱਲੇ ਹਾਂ ਤੇ ਇਹਦੇ ਵਿੱਚ ਬਹਿ ਕੇ ਤੁਹਾਨੂੰ ਦਿਖਾ ਦਾਂਗੇ। ਮੇਰੇ ਨਾਲ ਦੇ ਥੋੜ੍ਹਾ ਕਾਹਲ ਕਰੀ ਜਾਂਦੇ ਸੀ ਜ਼ਿਆਦੇ, ਉਹ ਸਾਹਮਣੇ ਖੜ੍ਹੇ ਨੇ। ਟਰੈਵਲਿੰਗ ਵੈਨ 'ਚ ਦੇਖਦੇ ਹਾਂ ਅਸੀਂ ਇਕੱਠੇ ਹੀ ਬੈਠਾਂਗੇ। ਠੀਕ ਆ ਬਾਈ, ਤੁਹਾਨੂੰ ਦਿਖਾ ਦਾਂ। ਹਾਂ ਜੋ ਹਾਂ, ਮੇਰੇ ਸਾਥੀ ਨੇ ਕਾਹਲ ਕਰੀ ਜਾਂਦੇ ਨੇ।
ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕਦੋਂ ਪਹੁੰਚੇ ਤੀ ਬਾਈ? ਇਹ ਮੇਰੇ ਨਾਲ ਦੇ ਕਮਰੇ 'ਚੋਂ ਪਹਿਲਾਂ ਆ ਗਏ ਤੇ ਤੇ ਮੈਂ ਇਹਨਾਂ ਨਾਲ ਰਲ ਗਿਆ। ਹਾਂ, ਮੇਰਾ ਭਾਈ ਵੀ ਪਹਿਲਾਂ ਆ ਗਿਆ, ਮੇਰਾ ਮਸਾਂ ਰਲ ਗਿਆ ਬਾਈ।
ਮਸਾ ਰਲ ਗਿਆ ਯਾਰ।
ਚੱਲ ਠੀਕ ਹੈ। ਉਹਨਾਂ ਨੇ ਹੁਣ ਸਾਨੂੰ ਨਵੀਂ ਦੇਤੀ, ਵਧੀਆ ਐਨ ਕਲੀਨ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਸਫ਼ਰ। ਦੇਖੋ ਇਹਦਾ ਕਿਹੋ ਜਿਹਾ ਐਕਸਪੀਰੀਅੰਸ ਹੁੰਦਾ ਹੈਗਾ। ਆਹ ਡਰਾਈਵਰ ਬਾਈ ਹੈਗਾ ਅਤੇ ਵਧੀਆ ਬਾਈ, ਹਲੇ ਵਧੀਆ ਗੱਲਬਾਤ ਕਰੀ ਜਾਂਦਾ। ਬਾਕੀ ਦੇਖੋ ਕੀ ਬਣਦਾ ਹੈਗਾ। ਕੇਰਾਂ ਟਾਕੀ ਟੂਕੀ ਲਾ ਦੂ ਹੁਣ ਇਹ ਸਾਡੇ ਬੈਗ ਅੰਦਰ ਧਰਾ ਲਏ। ਬਾਕੀ ਤੁਹਾਨੂੰ ਬਾਈ ਚੱਲਦੇ ਦਿਖਾ ਦਾਂਗੇ ਸਫ਼ਰ। ਫਿਰ ਇੱਥੇ ਵੀਡੀਓ ਬਣਾਉਣ ਲੱਗ ਗਏ ਫਿਰ ਯਾਰ ਉਹ ਆ। ਇੱਕ ਬੰਦੇ ਦਾ ਅੱਠ ਸੌ ਰੁਪਇਆ ਲੈਂਦੇ ਨੇ ਬਾਈ। ਊਂ ਤਾਂ ਰੇਟ ਯਾਰ ਇਹ ਘੱਟ ਵੀ ਹੁੰਦਾ ਹੈਗਾ, ਜਿਵੇਂ ਬੱਸ ਦਾ ਲੈਂਦੇ ਨੇ ਸੱਤ ਸੌ ਰੁਪਇਆ ਅਤੇ ਕਈ ਲੈਂਦੇ ਨੇ ਨੌ ਸੌ ਰੁਪਇਆ। ਪਰ ਇਹ ਬਈ ਤੁਹਾਨੂੰ ਦੱਸ ਦਿੰਦਾ ਗਾ, ਰੇਟ ਤੁਸੀਂ ਨੂੰ ਆਪ ਨੂੰ ਬਣਾਉਣਾ ਪਊਗਾ, ਨਾ ਕਿ ਬੰਦਾ ਨਾ ਕਹੇ ਵੀ ਰੋ ਚਲੋ ਅੱਠ ਸੌ 'ਚ। ਪਹਿਲਾਂ ਇਹਨਾਂ ਗੱਲਬਾਤ ਕਰਕੇ ਖੋਲ੍ਹ ਕੇ ਗੱਲਬਾਤ ਅਗਲੇ ਨੂੰ ਕਹੋ ਵੀ ਹਾਂ ਵੀ ਇੰਨੇ ਦਾ ਮੈਂ ਤਾਂ ਇੰਨੇ ਰੁਪਏ ਲਊਂਗਾ। ਪਰ ਸਵਾਰੀ ਦੇ ਜੇ ਕੋਈ ਫੈਮਿਲੀ ਨਾਲ ਆਉਂਦਾ ਗਾ ਤਾਂ ਛੋਟੀਆਂ ਵੀ ਕਰਵਾ ਸਕਦਾ, ਪਰ ਛੋਟੀਆਂ ਇਹ ਬੱਚਿਆਂ ਲਈ ਨਹੀਂ ਹੈਗੀਆਂ, ਕਿਉਂਕਿ ਯਾਰ ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹ ਟਰੈਵਲਿੰਗ 'ਚ ਸਫ਼ਰ ਕਰਨ ਦਾ ਸਵਾਦ ਆਉਂਦਾ, ਉਹ ਹੋਰ ਕਿਸੇ ਗੱਡੀ 'ਚ ਸਵਾਦ ਨਹੀਂ ਆਉਂਦਾ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਇਹਦੇ ਵਿੱਚ ਬੱਚਾ ਉਲਟੀਆਂ ਅਤੇ ਤੇਲ ਤੂਲ ਚੜ੍ਹਨ ਲੱਗ ਜਾਂਦਾ, ਬੱਚੇ ਨੂੰ ਘਬਰਾਹਟ ਹੋਣ ਲੱਗ ਜਾਂਦੀ, ਡਰ ਲੱਗਣ ਲੱਗ ਜਾਂਦਾ। ਇਹਦੇ ਵਿੱਚ ਨਹੀਂ ਕੁਛ ਹੁੰਦਾ, ਇਹਦੇ ਵਿੱਚ ਪੂਰਾ ਅਗਲਾ ਬੰਦਾ ਟੌਰ ਨਾਲ ਜਾਂਦਾ ਹੈਗਾ, ਐਨ ਖੁੱਲ੍ਹੇ ਹੋ ਕੇ ਬਾ ਬੰਦਾ ਆਰਾਮ ਨਾਲ ਜਾਂਦਾ ਹੈਗਾ। ਬਾਕੀ ਤੁਹਾਡੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ, ਦੇਖਦੇ ਹਾਂ ਆਪਾਂ ਅੱਗੇ ਕੀ ਬਣਦਾ। ਹਾਂਜੀ ਦੋਸਤੋ, ਟਰੈਵਲਿੰਗ ਤੁਰ ਪਈ ਸਾਡੀ। ਦੇਖੋ ਹੁਣ ਅਸੀਂ ਇਹਦੇ ਵਿੱਚ ਬਹਿ ਜਾਂਗੇ, ਹੁਣ ਬਾਕੀ ਸਾਰਾ ਸਫ਼ਰ ਦਿਖਾ ਦਾਂਗੇ ਇਸ ਬਲੌਗ ਰਾਹੀਂ, ਦੇਖਦੇ ਹੋ। ਆਹ ਬੰਦੇ ਮੇਰੇ ਨਾਲ ਦੇ ਨੇ ਜਿਹੜੇ ਅਸੀਂ ਹੁਣ ਜਾ ਰਹੇ ਹਾਂ। ਹਾਂਜੀ, ਚੰਗਾ ਹੀ, ਮਿਲਦੇ ਜੀ ਉੱਥੇ। ਓਕੇ ਡਾਰਲਿੰਗ, ਬਾਏ, ਘਾਟ ਤੇ ਮਿਲਦੇ। ਠੀਕ ਹੈ, ਤੁਰ ਪਏ ਬਾਈ ਜੀ। ਚਲੋ ਸੰਗਤੋ, ਤੁਹਾਨੂੰ ਦਿਖਾਉਣੇ ਆ। ਟਾਈਮ ਇਸ ਟਾਈਮ ਸੱਤ ਵੱਜ ਚੁੱਕੇ ਨੇ। ਤੁਸੀਂ ਐਂ ਲਾ ਲਓ ਆਪਾਂ ਸੱਤ ਵੀ ਕਿ ਸੱਤ ਵਜੇ ਤੱਕ ਪਹੁੰਚ ਜਾਂਗੇ। ਠੀਕ ਹੈ ਸੰਗਤੋ, ਮਿਲਦੇ ਆ ਫਿਰ ਆਪਾਂ ਗੋਬਿੰਦ ਘਾਟ ਦੇ ਸਫ਼ਰ ਤੇ।
ਬੰਦੇ ਘੱਟ ਆ।
ਸਤਿ ਸ੍ਰੀ ਅਕਾਲ। ਦੇਖੋ ਬਾਈ, ਦੋ ਬੰਦਿਆਂ ਦੀ ਸੀਟ ਘੱਟ ਹੈ।
ਲੈ ਵੀ ਮਿੱਤਰੋ, ਚੱਲ ਪਿਆ ਆਪਾਂ ਸੱਤ ਵੱਜ ਕੇ ਪੈਂਤੀ ਮਿੰਟ ਤੇ ਗੋਬਿੰਦ ਘਾਟ ਨੂੰ। ਦੇਖ ਦਾਂਗੇ ਵੀ ਕਿੰਨਾ ਟਾਈਮ ਲੱਗਦਾ ਹੈਗਾ। ਕਿਉਂ ਹਰਦੇਵ?
ਸਹੀ ਗੱਲ ਆ, ਸੱਤ ਵੱਜ ਕੇ ਪੈਂਤੀ ਮਿੰਟ ਤੇ ਚੱਲੇ ਆ ਤੇ ਮੈਨੂੰ ਲੱਗਦਾ ਅੱਠ ਨੌ ਵਜੇ ਪਹੁੰਚ ਜਾਂਗੇ।
ਹਾਂ, ਦੋ ਬੰਦਿਆਂ ਦੀ ਬਈ ਕਮੀ ਰਹਿੰਦੀ ਸੀਗੀ, ਐਡਜਸਟਮੈਂਟ ਕਰ ਲਈ ਸੀ ਪੰਜਾਹ ਪੰਜਾਹ ਰੁਪਏ ਦੇ ਕੇ,
ਉਹ ਐਡਜਸਟਮੈਂਟ ਕਰ ਲਈ ਆਪਾਂ। ਠੀਕ ਹੈ, ਦੋ ਘੰਟੇ ਖਰਾਬ ਕਰਕੇ।
ਹਾਂ, ਦੋ ਘੰਟੇ ਸਾਢੇ ਪੰਜ ਦਾ ਟਾਈਮ ਸੀ।
ਦੋ ਘੰਟੇ ਖਰਾਬ ਕਰਕੇ ਪੰਜਾਹ ਪੰਜਾਹ ਰੁਪਏ ਦੇ ਕੇ ਐਡਜਸਟਮੈਂਟ ਹੋ ਗਈ ਬਈ।
ਹਾਂਜੀ ਦੋਸਤੋ, ਸਾਢੇ ਪੰਜ ਦਾ ਟਾਈਮ ਸੀ, ਵੱਜ ਗਏ ਸੱਤ ਪੈਂਤੀ। ਤੁਹਾਨੂੰ ਪਤਾ ਹੀ ਆ ਵੀ ਹੁਣ ਕਹਿੰਦੇ ਕਹਾਂ ਦੇ ਲੇਟ ਹੋ ਗਏ। ਬਾਕੀ ਤੁਸੀਂ ਬਲੌਗ ਰਹਿ ਗਏ, ਬਲੌਗ ਰਾਹੀਂ ਦੇਖਦੇ ਹੋ।
ਲਓ ਬਾਈ ਜੀ, ਹੁਣ ਤੁਰ ਪਏ ਇਸ ਟਾਈਮ ਪੂਰੇ ਸਾਢੇ ਸੱਤ ਵਜੇ। ਇਸ ਟਾਈਮ ਚੱਲ ਪਏ ਬਾਈ ਅਸੀਂ ਰਿਸ਼ੀਕੇਸ਼ ਤੋਂ। ਦੇਖੋ ਹੁਣ ਕਿੰਨਾ ਟਾਈਮ ਚਲਾ। ਪੰਜਾਹ ਪੰਜਾਹ ਰੁਪਏ ਜ਼ਿਆਦਾ ਪਾਤੇ, ਦੋ ਬੰਦੇ ਘੱਟ ਸੀ, ਤਾਂ ਕਰਕੇ ਹੁਣ ਅਸੀਂ ਨੇ ਪ- ਪੈਸੇ ਪਾ ਕੇ, ਪੰਜਾਹ ਪੰਜਾਹ ਰੁਪਏ ਪਾ ਕੇ।
ਸੰਡੀ ਆ ਰਹੀ ਬਰਫ।
ਬਰਫ ਨਹੀਂ ਹੈਗੀ ਪੁੱਤ।
ਮਜ਼ਾਕ ਕਰਦਾ।
ਯਾਰ ਤਾਂ
ਉਹ ਕੀ ਓਏ, ਕੁਛ ਦਿਖਿਆ ਵਾ।
ਕਿਲੋਮੀਟਰ ਦੂਰ ਦਾ ਸਫ਼ਰ ਤੈਅ ਕਰਕੇ ਅਸੀਂ ਇਸ ਲੰਗਰ 'ਚ ਰੋਟੀ ਖਾਧੀ ਆ ਬਾਈ। ਸਾਨੂੰ ਟੋਟਲ ਅਸੀਂ ਤੁਰੇ ਸੀ ਸਾਢੇ ਕੁ ਸੱਤ ਵਜੇ, ਮਤਲਬ ਕਿ ਸੱਠ ਸੱਠ ਸੱਤਰ ਦਾ ਹਾਂ ਸਫ਼ਰ ਤੈਅ ਕੀਤਾ ਸੀ ਨੇ ਹੌਲੀ ਹੌਲੀ ਤੇ ਸਾਨੂੰ ਵੱਜ ਗਏ ਦਸ, ਢਾਈ ਘੰਟੇ ਲੱਗ ਗਏ। ਸੱਤਰ ਦਾ ਹੋ ਸਕਦਾ ਵੱਧ ਤੋਂ ਵੱਧ, ਕਿਉਂਕਿ ਟਰੈਫਿਕ ਵੀ ਹੋ ਜਾਂਦੀ ਹੈ ਵਿੱਚ ਕੁਛ, ਥੋੜ੍ਹਾ ਆਰਾਮ ਸੇ ਜਾਂਦਾ ਬਈ, ਕੋਈ ਧੱਕੇ ਵਾਲੀ ਗੱਲ ਨਹੀਂ, ਕੋਈ ਸਪੀਡ ਨਾਲ ਨਹੀਂ। ਬਸ ਇੱਦਾਂ ਦੀ ਉਹ ਹੈਗਾ, ਆਹ ਮਾਹੌਲ ਹੈਗਾ। ਆਹ ਦੇਖੋ ਲੋਕੇਸ਼ਨ ਵਧੀਆ ਹੈਗੀ, ਲੰਗਰ ਪਾਣੀ ਛਕ ਕੇ ਜਾਣਾ ਪੈਂਦਾ। ਬਾਕੀ ਵਧੀਆ ਗੁਰੂ ਧਾਮ ਤੇ ਮੈਂ ਕਿਹਾ ਇੱਕ ਬਾਹਲਾ ਨਜ਼ਾਰਾ ਲੰਗਰ ਪੱਖੋਂ ਵੀ, ਤੇ ਕੋਈ ਜਾਤ ਪਾਤ ਨਹੀਂ, ਕੋਈ ਐ ਨਹੀਂ ਹੈਗਾ ਵੀ ਛੋਟੀ ਜਾਤ ਦਾ, ਕੋਈ ਐ ਨਹੀਂ ਹੈਗਾ ਕੋਈ ਵੱਡੀ ਜਾਤ ਦਾ, ਜੋ ਮਰਜ਼ੀ ਛਕ ਸਕਦਾ ਲੰਗਰ।
ਹਾਂਜੀ ਦੋਸਤੋ, ਸ਼੍ਰੀਨਗਰ ਸ਼ਹਿਰ ਹੈ ਜਿਹੜਾ ਆਪਣਾ। ਇੱਧਰ ਦੇਖੋ ਬਈ ਗੰਗਾ। ਇਹ ਸ਼੍ਰੀਨਗਰ ਆ, ਜਿਹਨੂੰ ਕਹਿੰਦੇ ਨਾ ਸ਼੍ਰੀਨਗਰ, ਇਹ ਹੈ ਉੱਤਰਾਖੰਡ ਸ਼੍ਰੀਨਗਰ। ਬਹੁਤ ਹੁੰਦੀ ਆ ਬਈ ਇੱਥੇ, ਟ੍ਰੈਫਿਕ ਥੋੜ੍ਹੀ ਜ਼ਿਆਦਾ ਹੁੰਦੀ ਹੈ। ਗੁਰਦੁਆਰਾ ਦਮਦਮਾ ਸਾਹਿਬ ਇੱਥੋਂ ਇੱਕ ਸੌ ਵੀਹ ਕੁ ਕਿਲੋਮੀਟਰ ਦੂਰ ਰਹਿ ਗਿਆ ਗੋਬਿੰਦ ਧਾਮ। ਇੱਥੋਂ ਰੋਟੀ ਖਾ ਕੇ, ਲੰਗਰ ਪਾਣੀ ਛਕ ਕੇ ਫਿਰ ਆਪਾਂ ਯਾਤਰਾ ਆਰੰਭ ਕਰਾਂਗੇ, ਕਿਉਂਕਿ ਬਹੁਤ ਟਾਈਮ ਹੋ ਗਿਆ ਸਾਨੂੰ। ਅਸੀਂ ਦਸ ਵਜੇ ਰੋਟੀ ਖਾਧੀ ਸੀ, ਇਸ ਟਾਈਮ ਇੱਕ ਵੱਜ ਗਿਆ। ਲਾ ਲਓ ਸਾਹਿਬ ਤੁਸੀਂ ਇੱਕ ਵਜੇ ਵੀ ਇੱਕ ਵਜੇ ਉਦੋਂ ਦਾ ਤੁਰੇ ਹੋਏ ਹਾਂ, ਦਸ ਵਜੇ ਅਸੀਂ ਤੁਰੇ ਤੇ ਸੱਤ ਪੈਂਤੀ ਤੇ ਇਸ ਟਾਈਮ ਇੱਕ ਵੱਜ ਗਿਆ। ਹਲੇ ਮੰਨ ਕੇ ਤੁਰੇ ਇੱਕ ਸੌ ਵੀਹ ਕੁ ਕਿਲੋਮੀਟਰ ਦੂਰ ਦਾ ਸਫ਼ਰ ਹੋਰ ਹੈਗਾ। ਲੰਗਰ ਖਾ ਕੇ ਫਿਰ ਦੇਖਦੇ ਹਾਂ ਤੋਂ ਬਾਅਦ ਕਿੰਨਾ ਟਾਈਮ ਲੱਗਦਾ, ਲੰਗਰ ਛਕ ਕੇ ਚੱਲਾਂਗੇ।
ਇੱਧਰ ਸੰਗਤਾਂ ਸਾਰੀਆਂ ਲੰਗਰ ਛਕਦੀਆਂ ਨੇ, ਬਾਥਰੂਮ ਇੱਧਰ ਨੇ, ਦਰਬਾਰ ਸਾਹਿਬ ਇੱਧਰ ਹੈਗਾ। ਇੱਧਰ ਲੰਗਰ ਛਕ ਕੇ ਹਰ ਇੱਕ ਜ- ਜਿਹੜਾ ਵੀ ਨਾਗਰਿਕ ਮਤਲਬ ਕਿ ਹੇਮਕੁੰਟ ਸਾਹਿਬ ਜਾਂਦਾ, ਉਹ ਇੱਥੇ ਲੰਗਰ ਜ਼ਰੂਰ ਛਕਦਾ। ਇੱਥੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਦੀ, ਇੱਕ ਸੌ ਵੀਹ ਕਿਲੋਮੀਟਰ ਦੂਰ ਰਹਿੰਦਾ ਲਗਭਗ। ਬਾਕੀ ਤੁਹਾਨੂੰ ਲੰਗਰ ਪਾਣੀ ਛਕ ਕੇ ਦਿਖਾ ਦਾਂਗੇ ਇਹ ਗੁਰਦੁਆਰੇ ਦਾ ਵਿਊ ਥੋੜ੍ਹਾ ਜਿਹਾ ਕਿੱਦਾਂ ਦਾ। ਉਹ ਉੱਥੇ ਬਹਿ ਕੇ ਸ- ਨਜ਼ਾਰਾ ਆਉਂਦਾ। ਹਰ ਸਾਲ ਦਸ ਪੰਦਰਾਂ ਮਿੰਟ ਮੈਂ ਬੈਠੇ ਆ ਇੱਥੇ, ਉਹ ਪੂਰੀ ਘੈਂਟ ਲੋਕੇਸ਼ਨ ਆ ਉੱਥੇ, ਤੁਹਾਨੂੰ ਦਿਖਾਉਣਾ। ਉਰੇ ਹਵਾ ਵਧੀਆ ਲੱਗਦੀ ਹੈਗੀ, ਮਤਲਬ ਕਿ ਵਧੀਆ ਵਿਊ ਹੈਗਾ। ਦੇਖੋ, ਬਹੁਤ ਤੁਹਾਨੂੰ ਦਿਖਾਵਾਂਗੇ ਰਿਸ਼ੀਕੇਸ਼ ਦਾ ਵੀ, ਰਿਸ਼ੀਕੇਸ਼ ਦਾ ਨਹੀਂ, ਗੋਬਿੰਦ ਘਾਟ ਧਾਮ ਦਾ ਗੁਰਦੁਆਰਾ ਦਮਦਮਾ ਸਾਹਿਬ ਬਈ। ਇੱਥੇ ਹਰ ਇੱਕ ਯਾਤਰੀ ਜਿਹੜਾ ਵੀ ਮਤਲਬ ਕਿ ਗੁਰੂ ਉੱਥੇ ਸ੍ਰੀ ਹੇਮਕੁੰਟ ਸਾਹਿਬ ਜਾਂਦਾ ਹੈਗਾ, ਉਹ ਇਸ ਸਥਾਨ 'ਤੇ ਖੜ੍ਹ ਕੇ ਜਾਂਦਾ ਹੈਗਾ। ਵਧੀਆ ਮਤਲਬ ਖਾਣ ਪੀਣ ਦਾ ਅਤੇ ਲੰਗਰ ਦਾ ਪ੍ਰਬੰਧ ਹੁੰਦਾ। ਅਤੇ ਜੇਕਰ ਜੇ ਕਿਸੇ ਨੂੰ ਰਾਤ ਹੋ ਜੇ ਤਾਂ ਇੱਥੇ ਸੌਣ ਦਾ ਵੀ ਪ੍ਰਬੰਧ ਆ, ਕਮਰੇ ਵੀ ਮਿਲਦੇ ਨੇ ਅਤੇ ਹਾਲ ਵੀ ਮਿਲਦੇ ਨੇ। ਅਤੇ ਵਿਊ ਵੀ ਦੇਖੋ ਤੁਸੀਂ ਇਸ ਸਥਾਨ ਦਾ। ਆਹ ਲੰਗਰ ਹੈਗਾ, ਇਹਨੂੰ ਗੁਰਦੁਆਰਾ ਦਮਦਮਾ ਸਾਹਿਬ ਕਹਿੰਦੇ ਨੇ, ਗੁਰੂ ਕਾ ਲੰਗਰ। ਇੱਥੇ ਪਹੁੰਚਿਆ ਕਰੋ, ਵੱਧ ਤੋਂ ਵੱਧ ਸਹਿਯੋਗ ਦਿਆ ਕਰੋ। ਅਤੇ ਬਾਕੀ ਤੁਹਾਨੂੰ ਨੈਕਸਟ ਮਤਲਬ ਕਿ ਦਿਖਾਉਣਾ ਅੱਗੇ ਵੀ ਕੀ ਬਣਦਾ ਕੀ ਨਾ। ਥੋੜ੍ਹਾ ਜਿਹਾ ਤੁਹਾਨੂੰ ਮੈਂ ਕਾਹਲ ਜਾਂ ਉਹ ਮੇਰੇ ਨਾਲ ਦੇ ਉਡੀਕੀ ਜਾਂਦੇ ਨੇ, ਮੈਂ ਥੋੜ੍ਹਾ ਜਿਹਾ ਇੱਥੇ ਵਰਤਣਾ ਹੀ ਸੇਵਾ 'ਤੇ ਲੱਗ ਗਿਆ ਸੀ ਬਾਈ ਜੀ। ਛੋਟਾ ਗੁਰੂ ਘਰ ਤੁਸੀਂ ਹਰ ਬਲੌਗ ਵਿੱਚ ਦੇਖਦੇ ਹੋ। ਇੱਥੇ ਸਿਰਫ ਚਾਹ ਪੀਤੀ ਹੈਗੀ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਮਾਰਗ ਤੇ ਆਹ ਟਾਈਮ ਆ ਸਾਡੀ, ਹਲੇ ਟਾਈਮ ਪਿਆ ਹੈਗਾ, ਪਹੁੰਚ ਜਾਂਗੇ। ਐ ਮੰਨ ਲਓ ਸਾਢੇ ਚਾਰ ਹੋ ਗਏ। ਜੋਸ਼ੀ ਮੱਠ ਕਹਿੰਦੇ ਵੀ ਮੀਂਹ ਪਈ ਜਾਂਦਾ ਜਿੱਥੇ ਕਿ ਉੱਥੇ ਜ਼ਿਆਦਾ ਟ੍ਰੈਫਿਕ ਹੈ, ਜਿਹਦੇ ਕਰਕੇ ਅਸੀਂ ਆਰਾਮ ਸੇ ਜਾਂਦੇ ਹਾਂ। ਆਹ ਵਿਊ ਆ, ਦੇਖ ਲਓ ਇੱਥੋਂ ਦਾ। ਤੇ ਹਾਲੇ ਟਾਈਮ ਲੱਗ ਜੂ, ਮੇਰੇ ਹਿਸਾਬ ਨਾਲ ਹਨੇਰਾ ਹੀ ਹੋ ਜੂਗਾ ਸਾਡੇ ਹਿਸਾਬ ਨਾਲ। ਬਾਕੀ ਤੁਹਾਨੂੰ ਉੱਥੋਂ ਦਾ ਵਿਊ ਦਿਖਾਵਾਂਗੇ। ਹਾਂਜੀ ਦੋਸਤੋ, ਆਹ ਟਨਲ ਬਣੀ ਆ ਹੁਣ ਇੱਕ, ਪਹਿਲਾਂ ਟਨਲ ਨਹੀਂ ਹੈਗੀ ਤੀ ਇਹ, ਮੈਨੂੰ ਲੱਗਦਾ ਇਹਦੇ ਵਿੱਚ ਦੀ ਨਹੀਂ ਜਾਣ ਦਿੰਦੇ। ਸਹੀ ਛੋਟੀ ਜਿਹੀ ਟਨਲ ਆ ਗਈ ਹੈ, ਦੇਖੋ ਛੋਟੀ ਜਿਹੀ ਟਨਲ ਦੀ ਬਣੀ। ਠੀਕ ਆ, ਹਾਲੇ ਤਾਂ ਸਟਾਰਟਿੰਗ ਹੋਈ। ਲੋ ਵੀ ਮਿੱਤਰੋ, ਗੋਬਿੰਦ ਘਾਟ ਕੋਲੇ ਪਹੁੰਚਣ ਵਾਲੇ ਆਪਾਂ। ਬਸ ਇੱਥੋਂ ਥੋੜੀ ਬਾਟ ਹੀ ਰਹਿੰਦੀ ਆ। ਮੌਸਮ ਥੋੜਾ ਜਿਹਾ ਖਰਾਬ ਹੋ ਗਿਆ ਤੇ ਰਸਤਾ ਵੀ ਜਾਮ ਹੋ ਗਿਆ ਜੀ। ਤੇ ਅਸੀਂ ਪਹੁੰਚ ਤੁਰੇ ਤੇ ਸਵੇਰੇ ਆਏ, ਸਵੇਰੇ ਅਸੀਂ ਤੁਰੇ ਤੇ ਅੱਠ ਸੱਤ ਪੈਂਤੀ ਤੇ, ਇਸ ਟਾਈਮ ਵੱਜ ਰਹੇ ਨੇ ਛੇ। ਤੁਸੀਂ ਲਾ ਲਓ ਹਿਸਾਬ, ਸਾਨੂੰ ਪੂਰੇ ਬਾਰਾਂ ਘੰਟੇ ਤਾਂ ਹੋ ਹੀ ਜਾਣਗੇ। ਸਹੀ ਗੱਲ ਕਹੀ ਸੀ ਬਾਈ ਨੇ, ਬਾਰਾਂ ਘੰਟੇ ਵਿੱਚ ਹੀ ਕਿਹਾ ਸੀ, ਕਹਿੰਦਾ ਬਾਰਾਂ ਘੰਟਿਆਂ 'ਚ ਤੁਹਾਨੂੰ ਮੈਂ ਲਾ ਦੂੰਗਾ। ਬਾਕੀ ਤੁਹਾਨੂੰ ਮੈਂ ਜਾ ਕੇ ਗੋਬਿੰਦ ਘਾਟ ਦਾ ਵਿਊ ਦਿਖਾਉਣਾ ਗਾ। ਇਸ ਟਾਈਮ ਤੁਹਾਨੂੰ ਮੈਂ ਦੱਸ ਰਿਹਾ ਹੈਗਾ ਵੀ ਥੋੜ੍ਹਾ ਹੀ ਦੂਰ ਹੈਗਾ ਬਸ। ਵਿਊ ਵਧੀਆ ਆ ਰਿਹਾ ਸੀ, ਪਰ ਮੈਂ ਕੀ ਦੱਸਾਂ ਹੁਣ ਕੈਮਰੇ ਵਿੱਚ ਮੌਸਮ ਦੀ ਖਰਾਬੀ ਕਰਕੇ ਥੋੜ੍ਹਾ ਜਿਹਾ ਠੀਕ ਜੀ ਵੀ ਆ ਰਿਹਾ। ਗੰਗਾ ਨਦੀ ਸਾਡੇ ਨਾਲ ਹੀ ਰਹੀ ਹੈ ਜਦੋਂ ਦੇ ਅਸੀਂ ਚੱਲਿਆਂਗੇ, ਇਹ ਤੁਰ ਤੱਕ ਹੀ ਰਹੂਗੀ ਜਿੰਨਾ ਚਿਰ ਆਪਾਂ ਗੋਬਿੰਦ ਧਾਮ ਤੱਕ ਨਹੀਂ ਪਹੁੰਚਦੇ। ਧਾਮ ਤੱਕ ਤਾਂ ਜਾਊਗੀ ਇਹ ਆਪਣੇ ਨਾਲ। ਠੀਕ ਹੈ ਜੀ। ਦੋਸਤੋ, ਪਹਾੜ ਬਹੁਤ ਉੱਚੇ ਨੇ, ਪੱਕੇ ਪਹਾੜ ਨੇ ਸਾਰੇ। ਤੁਹਾਨੂੰ ਮੈਂ ਹੁਣ ਕਿੱਦਾਂ ਦੇ ਕਿੰਨਾ ਕੁ ਵਿਊ ਦਿਖਾਵਾਂ ਯਾਰ, ਵਿਊ ਹੈਗਾ ਜ਼ਿਆਦੇ। ਮੈਂ ਤੁਹਾਨੂੰ ਥੋੜ੍ਹੀ ਵੀਡੀਓ ਵਿੱਚ ਦਿਖਾਊਂਗਾ ਜਿਹੜੀ ਕਿ ਵੀਹ ਕੁ ਮਿੰਟ ਤੇ ਇੱਕੀ ਮਿੰਟਾਂ ਦੇ ਵਿੱਚ ਵਿੱਚ ਵੀਡੀਓ ਲੰਬੀ ਹੋ ਜਾਂਦੀ ਥੋੜ੍ਹੀ ਜਿਹੀ, ਪਰ ਵਿਊ ਇੰਨੇ ਘੈਂਟ ਘੈਂਟ ਨੇ ਵੀ ਤੁਸੀਂ ਜ਼ਰੂਰ ਇੱਕ ਵਾਰੀ ਹੇਮਕੁੰਟ ਸਾਹਿਬ ਆਓ। ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਯਾਤਰਾ ਨਹੀਂ ਕੀਤੀ, ਇੱਕ ਵਾਰੀ ਜ਼ਰੂਰ ਆਓ ਸ਼੍ਰੀ ਹੇਮਕੁੰਟ ਸਾਹਿਬ। ਆਹ ਦੇਖੋ ਬਈ, ਖਤਰਨਾਕ ਹੀ ਲੱਗਦਾ ਗਾ, ਪਰ ਪੂਰਾ ਹੈਗਾ ਘੈਂਟ ਗੱਲ। ਹੁਣ ਵੀਡੀਓ ਦੇਖਦੇ ਰਹੋ ਬਸ ਤੁਸੀਂ। ਜਿਹੜਾ ਬੰਦਾ ਸ਼੍ਰੀ ਹੇਮਕੁੰਟ ਸਾਹਿਬ ਨਹੀਂ ਆਇਆ, ਉਹ ਇੱਕ ਵਾਰੀ ਜ਼ਰੂਰ ਆ ਕੇ ਜਾਓ ਸ਼੍ਰੀ ਹੇਮਕੁੰਟ ਸਾਹਿਬ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਵੀਰਾਂ ਆਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲੇ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੋਲੋ ਵੀ ਕਰੋ। ਪਹੁੰਚ ਗਏ ਆਪਾਂ ਗੋਬਿੰਦ ਘਾਟ ਤੇ ਪੂਰੇ ਸਾਢੇ ਗਿਆਰਾਂ ਘੰਟੇ ਦੇ ਵਿੱਚ। ਟੋਟਲੀ ਸਾਢੇ ਗਿਆਰਾਂ ਘੰਟੇ ਲੱਗੇ। ਐ ਲਾ ਲਓ ਸਵੇਰੇ ਸਾਢੇ ਸੱਤ ਵਜੇ ਤੁਰੇ ਤੇ ਇਸ ਟਾਈਮ ਪੌਣੇ ਸੱਤ ਹੋ ਗਏ, ਫਿਰ ਵੀ ਸਾਨੂੰ ਪੂਰੇ ਤੁਸੀਂ ਗਿਆਰਾਂ ਘੰਟੇ ਲਾਓ ਪੂਰੇ, ਠੀਕ ਹੈ। ਸਾਡੇ ਅੱਧੇ ਘੰਟਾ ਵਿੱਚ ਖੜ੍ਹ ਹੋ ਜਾਂਦਾ, ਪੂਰੇ ਗਿਆਰਾਂ ਘੰਟੇ ਲੱਗ ਗਏ। ਇਸ ਟਾਈਮ ਅਸੀਂ ਮਾਤਾ ਗੁਰਦੁਆਰਾ ਤੁਹਾਨੂੰ ਦਿਖਾ ਰਹੇ ਹਾਂ ਗੋਬਿੰਦ ਘਾਟ ਦਾ। ਜਾ ਕੇ ਗੋਬਿੰਦ ਘਾਟ ਤੇ ਆਪਾਂ ਦੇਖਦੇ, ਇਹਦਾ ਰੂਮ ਮਿਲਿਆ ਤਾਂ ਉਹ ਦੱਸਾਂਗੇ ਐਕਸਪੀਰੀਅੰਸ, ਜੇ ਮਤਲਬ ਕਿ ਸਾਨੂੰ ਹੋਟਲ 'ਚ ਰੂਮ ਲੈਣਾ ਪਿਆ ਤਾਂ ਤੁਹਾਨੂੰ ਉਹ ਦੱਸਾਂਗੇ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਬਣੇ ਰਹੋ।
ਨਾਲੇ ਇੱਕ ਹੋਰ ਗੱਲ,
ਇਹਦੇ ਅੱਠ ਸੌ ਰੁਪਏ ਦੇ ਵਿੱਚ ਸਾਨੂੰ ਗਿਆਰਾਂ ਘੰਟੇ ਲੱਗ ਗਏ ਆ। ਲਾਲਾ ਰਾਹ 'ਚ ਲੰਗਰ ਪਾਣੀ ਤੇ ਖੜਾਉਂਦਾ ਰਿਹਾ ਵਧੀਆ, ਮਤਲਬ ਕਿ ਵਿਚਾਰੇ ਨੇ ਐਂ ਜੇ ਨਹੀਂ ਕੀਤਾ ਕੋਈ ਉਹ ਨਹੀਂ ਕੀਤੀ, ਡੱਕਰੀ ਨਹੀਂ ਵਾਲੀ ਵੀ ਕਹਿੰਦੇ ਨੇ ਨਾ, ਫਾਸਟ ਫੋਸਟ ਨਹੀਂ ਰੱਖੀ, ਬਸ ਠੀਕ ਆ, ਮੀਡੀਅਮ ਸਾਈਜ਼ 'ਚ ਰੱਖਿਆ ਬਸ, ਠੀਕ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੋਦਨ ਸਿੰਘ ਦਾ ਇਹਨਾਂ ਨੇ ਸ੍ਰੀ ਹੇਮਕੁੰਟ ਸਾਹਿਬ ਦੀ ਭਾਲ ਕੀਤੀ ਤੇ ਐਂ ਮੰਨ ਲਓ ਇੱਥੋਂ ਦੇ ਰਸਤਾ ਹੈਗਾ। ਪਹਿਲਾਂ ਉੱਥੇ ਤਾਰੂ ਬੰਦਾ ਜੇ ਉਤਰਨ ਤੋਂ ਬਾਅਦ ਤੁਸੀਂ ਇੱਦਾਂ ਦੀ ਆ ਕੇ ਬਸ ਇੱਥੋਂ ਦੀ ਆ ਕੇ ਨੀਚੇ ਆ ਜਾਣਾ, ਠੀਕ ਹੈ। ਬਾਕੀ ਅੱਗੇ ਥੋੜ੍ਹਾ ਜਿਹਾ ਅੱਧਾ ਕੁ ਕਿਲੋਮੀਟਰ ਦੂਰ ਤੇ ਗੁਰਦੁਆਰਾ ਸਾਹਿਬ ਆ ਲਵੇ, ਉੱਥੇ ਦੇਖਦੇ ਆਂਗੇ। ਊਂ ਤਾਂ ਹਾਲ ਮਿਲ ਜਾਂਦੇ ਨੇ, ਬਾਕੀ ਦੇਖੋ ਕੀ ਮਿਲਦਾ। ਤੁਸੀਂ ਵਿਊ ਦੇਖੋ, ਪੂਰਾ ਸਿਰਾ ਵਿਊ ਹੈਗਾ। ਦੇਖੋ ਬਈ, ਇਹ ਥੋੜ੍ਹਾ ਜਿਹਾ ਮੌਸਮ ਦੇ ਹਿਸਾਬ ਨਾਲ ਕੈਮਰਾ ਕਲੀਅਰਟੀ ਘੱਟ ਜਾਂਦੀ ਜੀ। ਠੀਕ ਆ ਬਾਈ ਜੀ, ਦੇਖੋ। ਹਾਂਜੀ ਦੋਸਤੋ, ਪਹੁੰਚ ਗਏ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਇਕੱਠ ਬਹੁਤ ਹੈ ਇਸ ਵਾਰ, ਸ਼ਰਧਾਲੂ ਬਹੁਤ ਜ਼ਿਆਦਾ ਆਏ ਨੇ। ਜਗ੍ਹਾ ਮਿਲ ਨਹੀਂ ਰਹੀ ਕਿਸੇ ਨੂੰ ਪੈਣ ਨੂੰ, ਕੋਈ ਹਾਲ ਨਹੀਂ ਮਿਲ ਰਿਹਾ। ਅੱਗੇ ਹਾਲ ਮਿਲ ਜਾਂਦੇ ਤੇ ਇਸ ਵਾਰ ਹਾਲ ਵੀ ਨਹੀਂ ਮਿਲ ਰਹੇ। ਥੋੜ੍ਹਾ ਜ਼ਿਆਦਾ ਇਕੱਠ ਹੈਗਾ ਇਸ ਵਾਰ, ਸੀਜ਼ਨ ਮਤਲਬ ਇਕੱਠ ਜ਼ਿਆਦਾ ਆ ਥੋੜ੍ਹਾ ਜਿਹਾ। ਚਲੋ ਹਾਲ 'ਚ ਚੱਲਦੇ ਫਿਰ। ਇਹ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ ਦੇਖੋ। ਇੱਧਰ ਮੱਥਾ ਟੇਕਣ ਵਾਲਾ ਦਰਬਾਰ ਸਾਹਿਬ ਤੇ ਇੱਧਰ ਦੇਖਦੇ ਨੇ ਮਤਲਬ ਕਿ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਗੋਬਿੰਦ ਘਾਟ ਦਾ ਦਰਬਾਰ ਸਾਹਿਬ ਹੈ। ਇਸ ਵਾਰ ਯਾਰ ਥੋੜ੍ਹਾ ਇਕੱਠ ਜ਼ਿਆਦਾ ਆ, ਤਾਂ ਕਰਕੇ ਕਮਰਾ ਜਾਂ ਹਾਲ ਨਹੀਂ ਮਿਲਿਆ। ਲੋਕ ਪਰੇਸ਼ਾਨ ਹੋ ਰਹੇ ਨੇ ਵੀ ਜ਼ਿਆਦਾ ਇਕੱਠ ਹੋਣ ਕਾਰਨ, ਜਿਹਦੇ ਕਰਕੇ ਵੀ ਮਤਲਬ ਨਾਲ ਦੇ ਬੰਦੇ ਜਿੰਨ ਔਖੇ ਹੁੰਦੇ ਨੇ ਨਾ, ਜਵਾਕਾਂ ਜੱਲੇ ਵਾਲੇ ਸਾਰੇ ਯਾਤਰੀ ਮਿਲ ਨਹੀਂ ਰਿਹਾ, ਥਾਂ ਜਗ੍ਹਾ ਹੈ ਨਹੀਂ ਗੀ। ਅੰਦਰ ਵੀ ਹੁੰਦਾ ਇੱਥੇ ਇੱਥੇ ਪੈਣ ਨੂੰ ਜਗ੍ਹਾ ਹੁੰਦੀ ਤੇ ਅੱਗੇ ਆਸ ਹਾਲ 'ਚ, ਇਹ ਹਾਲ 'ਚ ਵੀ ਨਹੀਂ ਜਗ੍ਹਾ ਹੈਗੀ। ਹੁਣ ਐਤਕੀ ਇਕੱਠ ਜ਼ਿਆਦਾ ਹੋਣ ਕਾਰਨ ਪੈਣ ਨੂੰ ਜਗ੍ਹਾ ਜਮੀ ਨਹੀਂ ਮਿਲ ਰਹੀ। ਸਾਰਿਆਂ ਦੇ ਹੱਥ ਖੜ੍ਹੇ ਨੇ। ਜਿਹੜੇ ਆਪਣੇ ਹੋਟਲ ਵਾਲੇ ਨੇ ਉਹ ਪੰਜ ਹਜ਼ਾਰ ਪੰਤਾਲੀ ਸੌ ਤੋਂ ਘੱਟ ਨਹੀਂ ਦਿੰਦੇ ਚਾਰ ਜਣਿਆਂ ਨੂੰ ਕਮਰਾ। ਉੱਪਰ ਜਾ ਕੇ ਪਤਾ ਨਹੀਂ ਕੀ ਬਣੂਗਾ, ਜਦੋਂ ਇੱਥੇ ਪੰਤਾਲੀ ਸੌ ਚਾਰੇ ਪੰਜ ਹਜ਼ਾਰ ਮੰਗ ਰਹੇ ਨੇ, ਪਤਾ ਨਹੀਂ ਕੀ ਬਣੂ। ਜੇ ਆਉਣਾ ਤਾਂ ਪਹਿਲਾਂ ਆਓ, ਜਿਹਦੇ ਕਰਕੇ ਵੀ ਤੁਹਾਨੂੰ ਕਮਰਾ ਮਿਲ ਜੇ। ਇੱਥੇ ਅੰਗੀਠੀ ਘਰ ਹੈਗਾ, ਜੇ ਕਿਸੇ ਨੇ ਕਦੇ ਜੂੜਾ ਆਪਣਾ ਬੈਗ ਬੂਗ ਜਮ੍ਹਾਂ ਕਰਾਉਣੇ ਨੇ, ਇੱਥੇ ਜਮ੍ਹਾਂ ਕਰਾ ਕੇ ਜਾਣਾ ਚਾਹੀਦਾ। ਉੱਪਰ ਸਾਰਾ ਵਜਨ ਨਾ ਲੈ ਕੇ ਜਾਓ। ਇਕੱਠ ਜ਼ਿਆਦਾ ਹੋਣ ਕਾਰਨ ਬਈ ਅੱਜ ਥੋੜ੍ਹਾ ਜਿਹਾ ਲੋਕਾਂ ਨੂੰ ਹੈਰਾਨਗੀ ਹੋ ਰਹੀ ਹੈ ਵੀ ਮਤਲਬ ਜਗ੍ਹਾ ਨਹੀਂ ਮਿਲ ਰਹੀ ਲੋਕਾਂ ਨੂੰ, ਸੰਗਤਾਂ ਨੂੰ ਲਾ ਲਓ, ਸੰਗਤਾਂ ਨੂੰ ਜਗ੍ਹਾ ਨਹੀਂ ਮਿਲ ਰਹੀ। ਬਹੁਤ ਹੀ ਔਖਾ ਬੱਚੇ ਵਾਲਿਆਂ ਨੂੰ, ਜਿਹੜੇ ਬੱਚੇ ਲੈ ਕੇ ਆਉਂਦੇ ਨੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਗਾ ਵੀ ਤੁਸੀਂ ਥੋੜ੍ਹਾ ਲੇਟ ਆਓ ਜੇ ਆਉਂਦੇ ਹੋ ਤੁਸੀਂ, ਜੂਨ ਦੇ ਮਹੀਨੇ ਵਿੱਚ ਨਾ ਆਓ, ਕਿਉਂਕਿ ਜੂਨ ਦੇ ਮਹੀਨੇ ਵਿੱਚ ਥੋੜ੍ਹਾ ਜ਼ਿਆਦਾ ਰਸ਼ ਹੋ ਜਾਂਦਾ ਸੰਗਤਾਂ ਦਾ ਸੰਗਤਾਂ ਦਾ ਜਿਹਦੇ ਕਰਕੇ ਇੱਥੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਥਾਂ ਪੈਣ ਨੂੰ ਘੱਟ ਮਿਲਦਾ, ਔਖਾ ਹੋ ਜਾਂਦਾ ਫਿਰ ਬੱਚੇ ਵਾਲਿਆਂ ਨੂੰ ਥੋੜ੍ਹਾ ਜਿਹਾ। ਅਤੇ ਅੱਜ ਦਾ ਵਲੋਗ ਅਸੀਂ ਆਪਾਂ ਇੱਥੇ ਸਮਾਪਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਏ, ਸਵੇਰੇ ਮਿਲਦੇ ਆਪਾਂ ਜੀ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ, ਬਾਏ ਬਾਏ, ਗੁੱਡ ਨਾਈਟ।